ਵਾਲਮੀਕ ਸ਼ਕਤੀ ਅਮਰ ਹੈ, ਰਵਿਦਾਸ ਸ਼ਕਤੀ ਅਮਰ ਹੈ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ।
ਫਗਵਾੜਾ ਸ਼ਹਿਰ ਦੇ ਵਿੱਚ ਹਿੰਦੂ ਆਗੂ ਤੇ ਉਸਦੇ ਪੁੱਤਰ ਦੇ ਨਾਲ ਬੀਤੇ ਦਿਨੀ ਹੋਏ ਝਗੜੇ ਦੇ ਮਾਮਲੇ ਨੇ ਹੁਣ ਤਣਾਅ ਹੋਰ ਵਧਾ ਦਿੱਤਾ ਹੈ। ਇਸ ਘਟਨਾ ਨੂੰ ਲੈ ਕੇ ਐਸੀ ਭਾਈਚਾਰੇ ਦੀਆਂ ਵੱਖ-ਵੱਖ ਜਥੇਬੰਦੀਆਂ ਰੈਸਟ ਹਾਊਸ ਫਗਵਾੜਾ ਵਿਖੇ ਐਸਪੀ ਫਗਵਾੜਾ ਮਾਧਵੀ ਸ਼ਰਮਾ ਦੇ ਨਾਲ ਵਿਸ਼ੇਸ਼ ਮੀਟਿੰਗ ਕਰਨ ਪਹੁੰਚੇ ਨੇ। ਆਗੂਆਂ ਨੇ ਦੋਸ਼ ਲਾਇਆ ਕਿ ਪੁਲਿਸ ਦੇ ਵੱਲੋਂ ਇੱਕ ਪਾਸੇ ਤਾਂ ਕਾਰਵਾਈ ਕੀਤੀ ਗਈ ਹੈ, ਦੂਜੇ ਪਾਸੇ CCTV ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਝਗੜੇ ਦੀ ਸ਼ੁਰੂਆਤ ਹਿੰਦੂ ਨੇਤਾ ਦੇ ਪੁੱਤਰ ਨੇ ਕੀਤੀ ਸੀ। ਇਸ ਦੇ ਲਈ ਦੂਜੀ ਧਿਰ ਤੇ ਵੀ ਮਾਮਲਾ ਦਰਜ ਹੋਣਾ ਚਾਹੀਦਾ ਹੈ। ਤਾਂ ਜਥੇਬੰਦੀ ਨੇ ਧਾਰਾ 307 ਨੂੰ ਤੋੜਨ ਤੇ ਸ਼ਹਿਰ 'ਚ ਮਾਹੌਲ ਖਰਾਬ ਕਰਨ ਵਾਲੇ ਉਕਤ ਪਿਓ ਪੁੱਤ ਖਿਲਾਫ ਬਣਦੀ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਗਿਆ ਤਾਂ ਐਸੀ ਸਮਾਜ ਦੇ ਵੱਲੋਂ ਵੱਡਾ ਅੰਦੋਲਨ ਸ਼ੁਰੂ ਕੀਤਾ ਜਾਵੇਗਾ। ਆਗੂਆਂ ਨੇ ਮੀਡੀਆ ਨੂੰ ਦੱਸਿਆ ਕਿ ਉਹਨਾਂ ਦੇ ਵੱਲੋਂ ਲਿਖਤੀ ਸ਼ਿਕਾਇਤ ਤੇ CCTV ਸਬੂਤ ਪੁਲਿਸ ਪ੍ਰਸ਼ਾਸਨ ਨੂੰ ਸੌਂਪੇ ਜਾ ਰਹੇ ਨੇ। ਉਹਨਾਂ ਕਿਹਾ ਕਿ ਉਮੀਦ ਹੈ ਕਿ ਪੁਲਿਸ ਤੱਥਾਂ ਦੇ ਆਧਾਰ ਤੇ ਨਿਰਪੱਖ ਕਾਰਵਾਈ ਕਰੇਗੀ। ਹੋਰ ਇਸ ਮੌਕੇ ਐਸਸੀ ਸਮਾਜ ਦੇ ਆਗੂਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਭੀਮ ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜਾਂ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਸਭ ਤੋਂ ਵੱਡੀ ਗੱਲ ਰੈਸਟ ਹਾਊਸ ਦੇ ਵਿੱਚ ਰੱਖੀ ਜਾ ਰਹੀ ਹੈ ਕਿ ਜਿਸ ਦੇ ਵਿੱਚ ਸਾਰੇ ਹੀ ਦਲਿਤ ਸਮਾਜ ਇਕੱਠੇ ਹੋਏ ਆ ਔਰ ਪਿਛਲੇ ਦਿਨਾਂ ਦੇ ਵਿੱਚ 18 ਦੇ ਵਿੱਚ ਜਿਹੜੇ 18 ਤਰੀਕ ਨੂੰ ਜਿਹੜੀ ਘਟਨਾ ਫਗਵਾੜੇ 'ਚ ਘਟੀ ਆ, ਸਭ ਤੋਂ ਵੱਡੀ ਪ੍ਰਸ਼ਾਸਨ ਦੀ ਨਾਕਾਮੀ ਇਸ ਦੇ ਵਿੱਚ ਗਿਣੀ ਜਾਂਦੀ ਆ, ਕਿਉਂਕਿ ਪ੍ਰਸ਼ਾਸਨ ਨੇ ਅੰਡਰ ਪ੍ਰੈਸ਼ਰ ਹੋ ਕੇ ਜਿਹੜਾ ਇਹ ਪਰਚਾ FRI launch ਕੀਤੀ ਆ ਔਰ ਜਿਸ ਦੇ ਵਿੱਚ ਸਮੁੱਚੇ ਸਮਾਜ ਨੇ, ਫਗਵਾੜੇ ਨੇ, ਖਾਸ ਕਰ ਯੁਵਾ ਵਿਕਾਸ ਮੋਰਚਾ ਨੇ ਜਿਹੜੀ ਅੱਜ ਮੀਟਿੰਗ ਸੱਦੀ ਸੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਜਿਹੜੇ ਵੀਰ ਅੱਜ ਇਕੱਠੇ ਹੋ ਕੇ ਰੈਸਟ ਹਾਊਸ ਦੇ ਵਿੱਚ ਪ੍ਰਸ਼ਾਸਨ ਦੇ ਖਿਲਾਫ ਅੱਜ ਪ੍ਰੋਟੈਸਟ ਕਰ ਰਹੇ ਆ। ਔਰ ਸਭ ਤੋਂ ਵੱਡੀ ਗੱਲ ਆ ਕਿ ਜੇ ਪ੍ਰਸ਼ਾਸਨ ਨੇ, ਮਾਨਯੋਗ SSP ਸਾਹਿਬ ਨਾਲ ਮੇਰੀ ਗੱਲ ਹੋਈ, ਉਸ ਤੋਂ ਬਾਅਦ SP ਸਾਹਿਬ ਫਗਵਾੜਾ ਨਾਲ ਗੱਲ ਹੋਈ, DSP ਸਾਹਿਬ ਨਾਲ ਗੱਲ ਹੋਈ, SPD ਸਾਹਿਬ ਨਾਲ ਗੱਲ ਹੋਈ, ਪਰ ਉਹਨਾਂ ਦੀ ਇੱਕੋ ਹੀ ਜ਼ੁਬਾਨ ਸੀ ਕਿ ਤੁਸੀਂ ਇਸ ਪ੍ਰੋਟੈਸਟ ਨੂੰ ਨਾ ਕਰੋ, ਯਾਦ ਕਰਕੇ ਕਿ ਸਾਨੂੰ ਇਸ ਤਰ੍ਹਾਂ ਦਾ ਲੋ ਫੀਲ ਕਰਾਇਆ ਜਾ ਰਿਹਾ ਕਿ ਤੁਸੀਂ ਇਹ ਜਿਹੜਾ ਪਰਚਾ FRI ਹੋਈ ਆ ਇਹ ਬਿਲਕੁਲ ਜਾਇਜ਼ ਆ। ਪਰ ਮੈਂ ਦੱਸਣਾ ਚਾਹੁੰਦਾ ਕਿ ਇਹ ਬਿਲਕੁਲ ਨਜਾਇਜ਼ ਆ। ਦੱਸਣਯੋਗ ਜਿੱਥੇ ਤੱਕ ਹੋ ਰਿਹਾ ਕਿ ਬੱਚੇ ਦੇ ਨਾਲ ਜਿਹੜਾ ਮੁੰਡਾ ਕਿ ਜਿਹੜੀ ਉਸ ਦਿਨ ਲੜਾਈ ਹੋਈ ਆ, ਉਸ ਨੂੰ ਪਹਿਲੋਂ ਜਿਹੜਾ ਉਹ ਟਾਰਗੇਟ ਆ ਆਪਣਾ, ਜਿਸ ਮੁੰਡੇ ਨਾਲ ਲੜਾਈ ਹੋ ਰਹੀ ਆ ਉਹ ਪਹਿਲੋਂ ਕੁੱਟ ਰਿਹਾ ਔਰ ਵੀਡੀਓ ਉਹਦੀ ਵਾਇਰਲ ਹੋ ਰਹੀ ਆ। ਉਹ ਸਾਰੇ ਹੀ ਸਮਾਜ ਨੇ ਮਾਨਯੋਗ SSP ਸਾਹਿਬ ਔਰ ਖਾਸ ਕਰ ਜਿਹੜੇ SP ਸਾਹਿਬ ਫਗਵਾੜਾ ਨੂੰ ਇਹ ਹਦਾਇਤ ਕੀਤੀ ਆ, ਬੇਨਤੀ ਕੀਤੀ ਆ ਕਿ ਤੁਸੀਂ ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਕਾਰਵਾਈ ਵੀਡੀਓ ਦੇ ਵਿੱਚ ਹੋ ਰਹੀ ਆ ਉਸ ਮੁੰਡੇ ਤੇ ਦੂਜੇ ਤੇ ਜਿੰਮੀ ਕਰਵਲ ਤੇ ਪਰਚਾ ਕਰਾਓ। ਔਰ ਸਭ ਤੋਂ ਵੱਡੀ ਗੱਲ ਆ ਕਿ ਜਿਨ੍ਹਾਂ ਨੇ ਫਗਵਾੜੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਨ੍ਹਾਂ ਨੇ ਫਗਵਾੜਾ ਬੰਦ ਕਰਨ ਦੀ ਕਾਲ ਦਿੱਤੀ ਆ, ਉਹਨਾਂ ਤੇ ਫਗਵਾੜਾ ਦਾ ਦੰਗਾ ਭੜਕਾਊ ਦਾ ਸੈਕਸ਼ਨ ਲਾ ਕੇ ਉਹਨਾਂ ਨੂੰ ਅਰੈਸਟ ਕਰੋ। ਔਰ ਸਾਫ਼ ਕਰ ਜਿਹੜੀ ਸਭ ਤੋਂ ਵੱਡੀ ਗੱਲ ਹੋਈ ਆ ਕਿ ਜਿਹੜੇ ਇਹ ਸ਼ਰਾਰਤੀ ਅਨਸਰ ਆ, ਇਹ ਜਿਹੜੀ ਜ਼ਮਾਨਤ ਤੇ ਆਏ ਹੋਏ ਆ ਔਰ ਉਹਨਾਂ ਨੇ ਦੱਸਿਆ ਕਿ ਇਹ ਜ਼ਮਾਨਤ ਜਿਹੜੀ ਇਹ ਦੱਸ ਕੇ ਆਏ ਕਿ ਅਸੀਂ ਸ਼ਹਿਰ ਦੀ ਸ਼ਾਂਤੀ ਬਣਾਈ ਰੱਖਾਂਗੇ। ਇਹਨਾਂ ਨੇ ਟੋਟਲੀ ਉਸ ਦੇ ਵਿੱਚ ਨਾਕਾਮ ਫਾਇਦਾ ਹੋਏ ਆ। ਔਰ ਖਾਸ ਕਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸੇ ਵੀ ਅੰਡਰ ਪ੍ਰੈਸ਼ਰ ਦੇ ਵਿੱਚ ਬਿਲਕੁਲ ਕੋਈ ਗਲਤੀ ਨਾ ਕਰਿਓ, ਕਿਉਂਕਿ ਜੋ ਹੋ ਰਿਹਾ ਸਾਰੀ ਦੁਨੀਆ ਦੇ ਸਾਹਮਣੇ ਆ ਰਿਹਾ, ਸਾਰੇ ਸਮਾਜ ਦੇ ਸਾਹਮਣੇ ਆ ਰਿਹਾ। ਔਰ ਖਾਸ ਕਰ ਮੈਂ ਬੇਨਤੀ ਕਰਦਾ ਕਿ ਜਿਹੜੇ ਲੀਡਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਦੇਖ ਰਿਹਾ ਸੀ ਕਿ ਉਸ ਦੇ ਵਿੱਚ ਵੱਡੇ ਵੱਡੇ ਲੀਡਰ ਆ ਕੇ ਬਾਈਟਾਂ ਕਰ ਰਹੇ ਸੀ, ਖਾਸ ਕਰ ਉਹ ਭਾਵੇਂ ਬੀਜੇਪੀ ਦਾ ਹੋਵੇ, ਭਾਵੇਂ ਉਹ ਆਮ ਆਦਮੀ ਪਾਰਟੀ ਦਾ ਹੋਵੇ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਪਰ ਉਹਨੂੰ ਮੈਂ ਦੱਸਣਾ ਚਾਹੁੰਦਾ ਕਿ ਸਮਾਜ ਦੀਆਂ ਵੋਟਾਂ ਨਾਲ ਤੁਸੀਂ ਲੀਡਰ ਬਣਦੇ ਆ, ਸਮਾਜ ਤੋਂ ਬਗੈਰ ਤੁਸੀਂ ਟਾਰਗੇਟ ਨਾ ਕਰੋ ਕਿਸੇ ਨੂੰ। ਔਰ ਸੱਚ ਝੂਠ ਜਿਹੜੀ ਬਾਬੇ ਨਾਨਕ ਦੀ ਤਕੜੀ ਆ, ਉਹਦੇ ਵਿੱਚ ਸੱਚ ਝੂਠ ਜਿਹੜਾ ਉਹਨੂੰ ਨਿਤਾਰੋ, ਕਿਉਂਕਿ ਸਭ ਤੋਂ ਪਹਿਲਾਂ ਇਹ ਕਲੀਅਰ ਹੋ ਚੁੱਕਾ ਕਿ ਜਿਹੜਾ ਜਿੰਮੀ ਕਰਵਲ ਆ ਉਸਨੇ ਅਟੈਕ ਮੁੰਡੇ ਤੇ ਕੀਤਾ, ਉਸ ਤੋਂ ਬਾਅਦ ਲੜਾਈ ਹੋਈ ਆ। ਮੈਂ ਦੱਸਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜਿਸ ਤਰ੍ਹਾਂ ਹੋ ਰਿਹਾ ਕਿ ਆਰਮ ਐਕਟ ਲੱਗ ਰਿਹਾ, 307 ਲੱਗ ਰਹੀ ਆ, ਇਹ ਬਿਲਕੁਲ ਇੱਕ ਮਾਮੂਲੀ ਜਿਹੀ ਲੜਾਈ ਆ, ਜਿਸ ਨੂੰ ਪੂਰਾ ਮਾਹੌਲ ਜਿਹੜਾ ਫਗਵਾੜੇ ਦਾ ਸ਼ਹਿਰ ਨੂੰ ਖਰਾਬ ਕਰਨ ਦੇ ਲਈ ਇਹ ਸ਼ਰਾਰਤੀ ਅਨਸਰ ਆ, ਇਹ ਇਕੱਠੇ ਹੋ ਰਹੇ ਆ। ਔਰ ਮੈਂ ਤੁਹਾਨੂੰ ਦੱਸਣਾ ਜਾ ਰਿਹਾ ਕਿ ਸਾਡੀ ਐਸਪੀ ਸਾਹਿਬ ਨਾਲ ਗੱਲ ਹੋ ਗਈ ਆ, ਅਸੀਂ ਲਿਖਤ ਸ਼ਿਕਾਇਤ ਦੇਵਾਂਗੇ ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ, ਜਿਸ ਦੇ ਵਿੱਚ ਬਕਾਇਦਾ ਰਿਟਨ ਕੀਤਾ ਜਾਏਗਾ ਕਿ ਵੀਡੀਓ ਦੇ ਖਿਲਾਫ ਜਿਹੜੀ ਜਿਸ ਦਾ ਕੁੱਟਮਾਰ ਹੋ ਰਹੀ ਆ ਉਸ ਤੇ ਪਰਚਾ ਕੀਤਾ ਜਾਵੇ। ਔਰ ਦੂਜੀ ਰਿਟਨ ਸ਼ਿਕਾਇਤ ਦੇਵਾਂਗੇ ਕਿ ਜਿਹੜੇ ਇਹਨਾਂ ਨੇ ਮਾਹੌਲ ਖਰਾਬ ਕੀਤਾ ਸ਼ਹਿਰ ਦਾ, ਜਿਸ ਦੇ ਵਿੱਚ ਇਹ ਪੂਰਾ ਇਸ ਟਾਈਮ ਫਗਵਾੜਾ ਬੰਦ ਕਰਨ ਦਾ ਇਹਨਾਂ ਨੇ ਮਾਹੌਲ ਜਿਹੜਾ ਫੇਸਬੁੱਕ ਤੇ ਚਲਾਇਆ ਜਾਂ ਸੋਸ਼ਲ ਮੀਡੀਆ ਤੇ ਪਾਇਆ, ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇ। ਔਰ ਖਾਸ ਕਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੀ ਹੁਣ ਪਤਾ ਲੱਗਾ ਕਿ ਇਹ ਜਿਹੜਾ ਜਿੰਮੀ ਕਰਵਲ ਆ, ਪਿਛਲੇ ਟਰਮ ਦੇ ਵਿੱਚ ਵੀ ਆਪ ਗੋਲੀ ਮਾਰ ਕੇ ਇਹ ਪੇਸ਼ ਹੋਇਆ ਸੀ ਔਰ ਉਹ ਸਾਬਤ ਹੋ ਚੁੱਕਾ ਵਾ ਕਿ ਇਹਨੇ ਆਪ ਗੋਲੀ ਮਾਰੀ ਸੀ। ਸ਼ਾਇਦ ਪ੍ਰਸ਼ਾਸਨ ਦੀ ਅੱਖਾਂ ਮੀਚੀਆਂ ਪਈਆਂ। ਅੱਜ ਵੀ ਉਸ ਪ੍ਰਸ਼ਾਸਨ ਨੂੰ ਤਫਤੀਸ਼ ਕਰਨੀ ਚਾਹੀਦੀ ਹੈ ਕਲੀਅਰ ਕਿ ਕਿਤੇ ਇਹ ਸ਼ਰਾਰਤੀ ਅਨਸਰ ਜਾਣ ਕੇ ਮਾਹੌਲ ਖਰਾਬ ਕਰਨ ਦੇ ਮਾਰੇ, ਫਗਵਾੜੇ ਦਾ ਮਾਹੌਲ ਖਰਾਬ ਕਰਨ ਦੇ ਮਾਰੇ ਦੁਬਾਰਾ ਤਾਂ ਨਹੀਂ ਇਹੋ ਜਿਹੀ ਕਰ ਰਹੇ ਆ। ਔਰ ਖਾਸ ਕਰ ਜਿਹੜੇ ਸਾਰੇ ਮੀਡੀਆ ਦਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜਾ ਅੱਜ ਇਕੱਠੇ ਹੋਏ ਆ। ਔਰ ਆਉਣ ਵਾਲੇ ਸਮੇਂ 'ਚ ਮੈਂ ਪ੍ਰਸ਼ਾਸਨ ਨੂੰ ਔਰ ਮੀਡੀਆ ਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਸਾਰਿਆਂ ਨੇ ਇੱਕ ਏਕਾ ਕਰ ਲਿਆ ਸਾਰੇ ਸਮਾਜ ਨੇ। ਜੇਕਰ ਇਹ ਫਗਵਾੜੇ ਦਾ ਮਾਹੌਲ ਖਰਾਬ ਕਰਨ ਦੇ ਲਈ ਇਹ ਕੋਸ਼ਿਸ਼ ਕਰਨਗੇ ਤਾਂ ਸਾਰਾ ਏਕਾ ਇਕੱਠਾ ਹੋ ਕੇ ਇਹਨਾਂ ਦੇ ਖਿਲਾਫ ਚੱਲੇਗਾ। ਜੈ ਭੀਮ, ਜੈ ਭਾਰਤ।
ਅੱਜ ਮੀਟਿੰਗ ਦਾ ਕੀ ਏਜੰਡਾ? ਹਾਂਜੀ ਹਾਂਜੀ ਸਰ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਕਬੀਰ।
ਹਾਂਜੀ।
ਜਿਹੜੀ 18 ਤਰੀਕ ਨੂੰ ਘਟਨਾ ਘਟੀ ਆ ਗਊਸ਼ਾਲਾ ਬਾਜ਼ਾਰ ਦੇ ਵਿੱਚ, ਅਸੀਂ ਉਹ ਸਾਰੀ ਵੀਡੀਓ ਕਲਿੱਪ ਦੇਖੀ ਆ। ਪਹਿਲਾਂ ਅਸੀਂ ਸਮਝਦੇ ਸੀ ਵੀ ਸਾਡੇ ਮੁੰਡੇ ਨੇ ਇਹਨਾਂ ਤੇ ਅਟੈਕ ਕੀਤਾ, ਪਰ ਜਦੋਂ ਅਸਲੀ ਵੀਡੀਓ ਨਿਕਲ ਕੇ ਸਾਡੇ ਸਾਹਮਣੇ ਆਈ ਆ, ਖਾਸ ਤੌਰ ਤੇ ਜਿਹੜੇ ਸਾਡੇ ਪ੍ਰੈਸ ਪੱਤਰਕਾਰ ਬੰਧੂ ਆ, ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਇਹ ਵੀਡੀਓ ਕਲਿੱਪ ਦਿੱਤੀ ਆ। ਉਹਦੀ ਜਿਹੜੀ ਹੁਣ ਵੀਡੀਓ ਕਲਿੱਪ ਜਾਂ ਸਾਡੇ ਸਾਹਮਣੇ ਆਈ ਆ, ਅਸੀਂ ਕੱਲ ਵੀ ਐਸਪੀ ਮੈਡਮ ਨੂੰ ਮਿਲੇ ਸੀ, ਅੱਜ ਵੀ ਇਕੱਠ ਹੋਇਆ ਵਾ। ਮੀਟਿੰਗ ਜਿਹੜੀ ਅਸੀਂ ਰੱਖੀ ਸੀ, ਉਹਦਾ ਸਿਰਫ ਐਸਪੀ ਹੋਣਾ ਕਰਕੇ ਵੀ ਮੀਟਿੰਗ ਪੋਸਟਪੋਨ ਕੀਤੀ ਆ ਵੀ ਇੱਕ ਦਿਨ ਇਹਨਾਂ ਦੀ ਪ੍ਰਸ਼ਾਸਨ ਦੀ ਗੱਲ ਸੁਣ ਲਈਏ। ਅਗਰ ਜਿਹੜੀ ਸਲੋਤਾ ਜੀ ਨੇ ਗੱਲ ਕਹੀ ਆ ਵੀ ਜੇ ਇਹ 307 ਧਾਰਾ ਜਿਹੜੀ ਲਾਈ ਆ ਇਹਨਾਂ ਨੇ, ਇੱਕ ਤਰਫਾ ਡਰ ਕੇ ਪੁਲਿਸ ਨੇ ਉਹ ਧਾਰਾ ਜਿਹੜੀ 307 ਸਾਡੇ ਮੁੰਡੇ ਤੇ ਲਾਈ ਆ, ਅਸੀਂ ਉਹਦੀ ਪੁਰਜੋਰ ਨਿੰਦਾ ਕਰਦੇ ਆ। ਅਗਰ 307 ਧਾਰਾ ਨਾ ਤੋੜੀ ਗਈ, ਨਾ ਸਾਨੂੰ ਯਕੀਨ ਦਵਾਇਆ ਗਿਆ, ਨਾ ਜਿਹੜੀ ਬਣਦੀ ਕਾਰਵਾਈ ਆ ਉਹ ਜਾਇਜ਼ ਹੋਵੇ, ਨਜਾਇਜ਼ ਅਸੀਂ ਨਹੀਂ ਬਰਦਾਸ਼ਤ ਕਰਨੀ। 307 ਧਾਰਾ ਤੋੜ ਕੇ ਸਾਡੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ। ਕਿਵੇਂ ਸਹੋਤਾ ਜੀ ਨੇ ਕਿਹਾ ਵੀ ਇਹ ਬੰਦੇ ਜ਼ਮਾਨਤ ਤੋਂ ਬਾਹਰ ਆਏ ਹੋਏ ਆ, ਲਿਖ ਕੇ ਦੇ ਕੇ ਉੱਥੇ ਆਏ ਹੋਏ ਆ ਸਿਰਫ ਹਾਈ ਕੋਰਟ 'ਚ ਵੀ ਅਸੀਂ ਸ਼ਹਿਰ 'ਚ ਖੱਪ ਦਾ ਮਾਹੌਲ ਨਹੀਂ ਬਣਾਵਾਂਗੇ, ਪਰ ਇਹਨਾਂ ਨੇ ਕੱਲ੍ਹ ਸ਼ਰਾਰਤੀ ਅਨਸਰਾਂ ਨੇ ਸ਼ਰਾਰਤ ਕਰਕੇ ਇਹ ਮਾਹੌਲ ਨੂੰ ਕ੍ਰੀਏਟ ਕਰ ਖਰਾਬ ਕਰਨ ਦੀ ਕ੍ਰੀਏਟ ਕੀਤਾ ਇਹਨਾਂ ਨੇ। ਕੱਲ੍ਹ ਦੀ ਜਿਹੜੀ ਮੀਟਿੰਗ ਇੱਥੇ ਧਰਨਾ ਲੱਗਾ, ਜਿਹੜੇ ਜਨਰਲ ਸਮਾਜ, ਅਸੀਂ ਨੇ ਕਹਿੰਦੇ ਜਨਰਲ ਸਮਾਜ ਆ, ਉਹ ਸਾਡੇ ਆ ਸਾਰੇ ਹੀ। ਨਰੇਸ਼ ਭਾਰਦਵਾਜ ਨੇ ਉੱਥੇ ਉਹ ਬਦਤਮੀਜ਼ੀ ਕੀਤੀ ਆ, ਜਿਹੜਾ ਆਪਣੇ ਆਪ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਕਹਾਉਂਦਾ ਸੀਗਾ, ਉਹ ਬੋਲਿਆ ਅਸੀਂ ਮੁੰਡਾ ਸਾਹਮਣੇ ਕਰ ਦਿੰਦੇ ਆ, ਮਾਰਦੇ ਮਾਰਦੇ ਉਹਨਾਂ ਨੂੰ, ਤੇ ਮੁੰਡਾ ਤਾਂ ਤੁਸੀਂ ਸਾਡਾ ਮਾਰਿਆ, ਉਲਟ ਸਾਡੇ ਤੁਸੀਂ ਇਲਜ਼ਾਮ ਲਾਉਣ ਲੱਗੇ ਹੋਏ ਆ। ਨਰੇਸ਼ ਭਾਰਦਵਾਜ ਜੀ, ਜੇ ਤੁਹਾਡੇ ਦਮ ਆ ਨਾ ਤਾਂ ਸਾਹਮਣੇ ਬੈਠ ਕੇ ਸਾਡੇ ਨਾਲ ਗੱਲ ਕਰ ਲਓ, ਆ ਜਾਓ ਮੈਦਾਨ 'ਚ ਖੜ ਜਾਂਦੇ ਆ, ਦੇ ਲੈਣੇ ਕਿ ਚ ਦਮ ਹੈਗਾ। ਫਿਰ ਅਸੀਂ ਇੱਕ ਮੈਸੇਜ ਭੇਜਿਆ ਸੀ ਸਾਈਂ ਜੀ ਨੂੰ ਬਈ ਜਿਹੜੀ ਝਗੜਾ ਹੋਇਆ ਉਹਨਾਂ ਦੇ ਬਣਦੀ ਕਾਰਵਾਈ ਕਰੋ, ਅਗਰ ਜੇ ਸਾਡੇ ਐਸੀ ਸਮਾਜ ਦੇ ਖਿਲਾਫ ਕੋਈ ਬੋਲਿਆ ਅਸੀਂ ਇੱਥੇ ਆ ਕੇ ਧੌਣਾਂ ਲਾਹ ਕੇ ਜਾਵਾਂਗੇ। ਫਿਰ ਅਸੀਂ ਉਹਨਾਂ ਦਾ ਜਿਹੜੇ ਪ੍ਰਧਾਨ ਸਾਈਂ ਜੀ ਆ ਉਹਨਾਂ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਸਾਨੂੰ ਯਕੀਨ ਦਵਾਇਆ ਵੀ ਤੁਹਾਡੀ ਇਹ ਕਿਸੇ ਗੱਲ ਤੇ ਤੁਹਾਡੇ ਸਮਾਜ ਨੂੰ ਕੋਈ ਅਟੈਕ ਨਹੀਂ ਹੋਊਗਾ। ਅਸੀਂ ਇਹੀ ਪ੍ਰਸ਼ਾਸਨ ਮੂਹਰੇ ਬੇਨਤੀ ਕਰਦੇ ਆ ਵੀ ਜਿਹੜੇ ਬੰਦਿਆਂ ਨੇ 307 ਧਾਰਾ ਲਵਾਈ ਆ, ਧੱਕੇ ਨਾਲ ਲਵਾਈ ਆ ਚਾਹੇ ਕਿੱਦਾਂ ਲਵਾਈ ਆ, ਇਹ ਪ੍ਰਸ਼ਾਸਨ ਨੇ ਡਰਦਿਆਂ ਨੇ ਇਹ ਧਾਰਾ ਲਾਈ ਆ, ਧਾਰਾ ਤੋੜ ਦਿੱਤੀ ਜਾਵੇ, ਨਹੀਂ ਤਾਂ ਇੱਕ ਅੱਧੇ ਦਿਨ 'ਚ ਅਸੀਂ ਸਾਰੇ ਇਕੱਠਾ ਹੋ ਕੇ ਮਾਹੌਲ ਖਰਾਬ ਕਰਾਂਗੇ। ਇਹ ਜਿਹੜਾ ਹਰਜਾਨਾ ਹੋਊਗਾ ਪ੍ਰਸ਼ਾਸਨ ਭੁਗਤੇਗਾ। ਜੈ ਵਾਲਮੀਕੀ।
ਅੱਜ ਦੀ ਮੀਟਿੰਗ ਦੇ ਵਿੱਚ ਕੀ ਏਜੰਡਾ?
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅੰਬੇਡਕਰ ਸੈਨਾ ਮੂਲ ਨਿਵਾਸੀ ਅਤੇ ਸਾਰਾ ਸਮੂਹ ਦਲਿਤ ਸਮਾਜ ਜਿਹੜਾ ਫਗਵਾੜੇ ਦੇ ਰੈਸਟ ਹਾਊਸ ਵਿਖੇ ਇਕੱਠਾ ਹੋਇਆ, ਜਿਹੜੀ ਘਟਨਾ 18 ਤਰੀਕ ਨੂੰ, ਪਰਸੋਂ ਜਿਹੜੀ 18 ਲੰਘੀ ਆ, ਉਸ ਤਰੀਕ ਨੂੰ ਜਿਹੜੀ ਘਟਨਾ ਹੋਈ ਆ, ਉਹ ਘਟਨਾ ਨੂੰ ਜੇ ਤੁਸੀਂ ਸਹੀ ਮਾਇਨੇ ਵਿੱਚ ਦੇਖੋ, ਉਹ ਵੀਡੀਓ ਵਿੱਚ ਸਾਫ਼ ਦਿਖ ਰਿਹਾ ਆ ਵੀ ਉਹ ਜਿਹੜਾ ਫਗਵਾੜੇ ਦੇ ਸ਼ਰਾਰਤੀ ਅਨਸਰ ਜਿਹੜਾ ਮਾਹੌਲ ਖਰਾਬ ਕਰਨ ਵਾਲਾ, ਉਹ ਵੀਡੀਓ ਵਿੱਚ ਸਾਫ਼ ਦਿਖ ਰਿਹਾ ਵੀ ਜਿਹੜਾ ਉਹ ਵਿਅਕਤੀ ਆ ਉਸਨੇ ਪਹਿਲਾਂ ਸਾਡੇ ਮੁੰਡੇ ਤੇ ਅਟੈਕ ਕੀਤਾ, ਅਟੈਕ ਕਰਕੇ ਉਸ ਨੂੰ ਐਕਟਿਵਾ ਉੱਪਰੋਂ ਸਿੱਟਿਆ, ਸਿੱਟ ਕੇ ਉਸ ਨਾਲ ਕੁੱਟਮਾਰ ਕੀਤੀ ਔਰ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਉਹਨੇ ਆਪਣੇ ਆਪ ਸੱਟਾਂ ਮਾਰੀਆਂ ਜਾਂ ਕੀ ਕੀਤਾ। ਉਹਨਾਂ ਨੇ ਫਗਵਾੜੇ ਸ਼ਹਿਰ ਵਿੱਚ ਇੰਨਾ ਡਰ ਦਾ ਮਾਹੌਲ ਬਣਾਇਆ ਵੀ ਜਿੱਦਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਗਿਆ। ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਮੰਨਣ ਵਾਲੇ ਲੋਕ ਆ, ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਲੜਾਈ ਲੜਨ ਵਾਲੇ ਲੋਕ ਆ। ਅਸੀਂ ਅੱਜ ਵੀ ਫਗਵਾੜੇ ਸ਼ਹਿਰ ਨੂੰ ਸਾਡਾ ਇੱਕ ਸਵਾਲ ਆ ਬਈ ਤੁਸੀਂ 2018 ਤੋਂ ਸ਼ਡਿਊਲ ਕਾਸਟ ਸਮਾਜ ਔਰ ਇਹ ਜਿਹੜਾ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਦਾ ਰਿਕਾਰਡ ਖੋਲ ਕੇ ਦੇਖ ਲਓ। ਕਦੀ ਸ਼ਡਿਊਲ ਕਾਸਟ ਸਮਾਜ ਨੇ 2017-18 ਤੋਂ ਬਾਅਦ ਫਗਵਾੜੇ ਸ਼ਹਿਰ ਨੂੰ ਕਦੇ ਬੰਦ ਦੀ ਕਾਲ ਦਿੱਤੀ? ਕਿਉਂਕਿ ਅਸੀਂ ਹਮੇਸ਼ਾ ਫਗਵਾੜੇ ਸ਼ਹਿਰ ਵਿੱਚ ਸ਼ਾਂਤੀ ਚਾਹੁੰਦੇ ਆ। ਅਸੀਂ ਫਗਵਾੜੇ ਸ਼ਹਿਰ ਵਾਸੀਆਂ ਨੂੰ ਵੀ ਇਹ ਅਪੀਲ ਕਰਦੇ ਆ ਵੀ ਜਿਹੜੇ ਲੋਕ ਸ਼ਾਂਤੀ ਬਣਾਈ ਰੱਖਣ ਵਾਲੇ ਆ, ਅੱਜ ਫਗਵਾੜੇ ਸ਼ਹਿਰ ਦੀ ਅੱਜ ਸਾਨੂੰ ਸਭ ਤੋਂ ਜ਼ਿਆਦਾ ਤੁਹਾਡੀ ਜ਼ਰੂਰਤ ਆ, ਤਾਂ ਜੋ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਦਾ ਜਿਹੜਾ ਚਿਹਰਾ ਆ ਉਹ ਬੇਨਕਾਬ ਹੋ ਸਕੇ। ਹਰ ਵਾਰੀ ਕਿਉਂ ਇਹਨਾਂ ਨੂੰ ਕਿਉਂ ਲੱਗਦਾ ਵੀ ਹਰ ਕੋਈ ਟਾਰਗੇਟ ਕਰਦੇ ਆ? ਜਦੋਂ ਦੇਖ ਲਓ ਮੁਸਲਮਾਨ ਕਮਿਊਨਿਟੀ ਨਾਲ ਇਹਨਾਂ ਦਾ ਪੰਗਾ, ਸ਼ਡਿਊਲ ਕਾਸਟ ਕਮਿਊਨਿਟੀ ਨਾਲ ਇਹਨਾਂ ਦਾ ਪੰਗਾ, ਸਿੱਖ ਭਾਈਚਾਰੇ ਨਾਲ ਇਹਨਾਂ ਦਾ ਪੰਗਾ। ਅਸੀਂ ਫਗਵਾੜਾ ਵਾਸੀਆਂ ਨੂੰ ਇਹ ਸਵਾਲ ਕਰਦੇ ਆ, ਆਪਣੇ ਤੇ ਬਗਾਨੇ ਦੀ ਪਰਖ ਹਮੇਸ਼ਾ ਯਾਦ ਰੱਖਿਓ। ਜਿਹੜਾ ਦਲਿਤ ਸਮਾਜ ਆ, ਅੰਬੇਡਕਰ ਸੈਨਾ ਮੂਲ ਨਿਵਾਸੀ ਆ, ਇਹ ਹਮੇਸ਼ਾ ਫਗਵਾੜੇ ਸ਼ਹਿਰ ਨਾਲ ਖੜੀ ਸੀ, ਖੜੀ ਔਰ ਖੜੀ ਰਹੂਗੀ। ਔਰ ਅਸੀਂ ਅੰਬੇਡਕਰ ਸੈਨਾ ਵੱਲੋਂ ਇਹ ਮੰਗ ਵੀ ਕਰਦੇ ਆ ਵੀ ਜਿਹੜਾ ਸਾਡੇ ਸਮਾਜ ਦੇ ਬੱਚੇ ਦੇ 307 ਦਾ ਜਿਹੜਾ ਨਜਾਇਜ਼ ਪਰਚਾ ਕੀਤਾ, ਔਰ ਇੱਥੋਂ ਤੱਕ ਵੀ ਇਹ ਗੱਲ ਕਲੀਅਰ ਆ ਵੀ ਉੱਥੇ ਕੋਈ ਗੋਲੀ ਨਹੀਂ ਚੱਲੀ, ਜਿਹੜਾ ਆਰਮਸ ਐਕਟ ਵੀ ਲਾਇਆ ਆ, ਉਸ ਨੂੰ ਸਭ ਤੋਂ ਪਹਿਲਾਂ ਖਾਰਜ ਕਰਕੇ ਜਿਨ੍ਹਾਂ ਨੇ ਇਹ ਕਾਨੂੰਨ ਦੀ ਉਲੰਘਣਾ ਕੀਤੀ ਆ, ਜਿਨ੍ਹਾਂ ਨੇ ਲੜਾਈ ਦੀ ਸ਼ੁਰੂਆਤ ਕੀਤੀ ਆ, ਉਹਨਾਂ ਉੱਪਰ FIR ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਸਿੱਟਿਆ ਜਾਵੇ, ਤਾਂ ਜੋ ਸਾਰੇ ਸ਼ਹਿਰ ਵਾਸੀਆਂ ਦਾ ਔਰ ਸ਼ਡਿਊਲ ਕਾਸਟ ਸਮਾਜ ਦਾ ਕਾਨੂੰਨ ਉੱਪਰ ਵਿਸ਼ਵਾਸ ਬਣਿਆ ਰਵੇ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਰੱਖੀ ਹੈ ਰੈਸਟ ਹਾਊਸ ਵਿੱਚ, ਕਿਸ ਸੰਬੰਧ ਵਿੱਚ ਕੀਤੀ ਗਈ ਹੈ?
ਅੱਜ ਜਿਹੜੀ ਰੈਸਟ ਹਾਊਸ ਵਿੱਚ ਪੂਰੇ ਦਲਿਤ ਸਮਾਜ ਨੇ ਮੀਟਿੰਗ ਜੋ ਰੱਖੀ ਆ, ਉਹ ਸਿਰਫ ਜਿਹੜਾ ਪਰਸੋਂ ਸਾਡੇ ਕੁਝ ਸਾਥੀਆਂ ਨੇ ਫਗਵਾੜਾ ਬੰਦ ਕਰਾਇਆ ਵਾ, ਉਹਦੇ ਕਾਰਨ ਰੱਖੀ ਆ। ਇੱਕ ਤਾਂ ਉਹਨਾਂ ਨੇ ਸਾਡੇ ਮੁਹੱਲੇ ਦੇ ਬੱਚਿਆਂ ਨੂੰ ਫੜ ਕੇ ਰੋਡ ਤੇ ਕੁੱਟਿਆ, ਉੱਤੇ ਹੀ ਉਹਨਾਂ ਤੇ ਪਰਚਾ ਦਰਜ ਕਰਾਇਆ। ਮੈਂ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਇਹੀ ਦੱਸਣਾ ਚਾਹੁੰਦਾ ਵਾਂ ਕਿ ਤੁਸੀਂ ਜ਼ਮਾਨਤ ਤੇ ਬਾਹਰ ਆਏ ਆ, ਤੁਸੀਂ ਇੱਦਾਂ ਦੇ ਕੰਮ ਛੱਡ ਦਿਓ। ਇਹ ਨਾ ਹੋਵੇ ਕਿ ਅਸੀਂ ਸਾਰਾ ਸਮਾਜ ਇਕੱਠਾ ਹੋ ਕੇ ਫੇਰ ਮਾਨਯੋਗ ਅਦਾਲਤ ਵਿੱਚ ਜਾ ਕੇ ਤੁਹਾਡੀਆਂ ਜ਼ਮਾਨਤਾਂ ਕੈਂਸਲ ਕਰਾਈਏ। ਤੁਸੀਂ ਸਿਰਫ ਇਹ ਪ੍ਰੋਪਗੈਂਡਾ ਕਰਦੇ ਆ ਵੀ ਸਾਡੇ ਤੇ ਹਮਲਾ ਹੋਇਆ ਵਾ, ਸਿਰਫ ਕੀ ਸਿਕਿਉਰਿਟੀ ਲੈਣ ਨੂੰ। ਸਾਨੂੰ ਪਤਾ ਤੁਸੀਂ ਗਨਮੈਨ ਬੜੇ ਸ਼ੌਕੀਨ ਹੈਗੇ ਆ। ਤੁਸੀਂ ਆਪਣਾ ਧੰਦਾ ਤਾਂ ਦੱਸ ਦਿਓ, ਤੁਸੀਂ ਰੋਟੀ ਕਿੱਥੋਂ ਖਾਂਦੇ ਆ, ਕਿਹੜਾ ਪੇਪਰ ਤੋਂ ਤੁਸੀਂ ਕਿਹੜਾ ਕਿਹੜਾ ਬਿਜ਼ਨਸ ਕਰਦੇ ਆ? ਸਾਰੇ ਸ਼ਹਿਰ ਨੂੰ ਤੁਸੀਂ ਬੇਵਕੂਫ ਬਣਾਉਂਦੇ ਆ। ਦੁਕਾਨਦਾਰਾਂ ਨੂੰ ਜਿਹੜਾ ਬੰਦ ਕਰਾਤੇ, ਉਹਨਾਂ ਦਾ ਦੱਸੋ ਹਰਜਾਨਾ ਕੌਣ ਭਰੂਗਾ? ਜੋ ਵੀ ਬੰਦ ਸ਼ਹਿਰ ਕਰਾਉਂਦੇ, ਇਹ ਲੋਕ ਕਰਾਉਂਦੇ ਆ, ਇਹ ਸ਼ਿਵ ਸੈਨਾ ਵਾਲੇ ਕਰਾਉਂਦੇ ਬੰਦ। ਕਦੀ ਕਦੀ ਦੱਸ ਦਿਓ ਦਲਿਤ ਸਮਾਜ ਨੇ ਬੰਦ ਕਰਾਇਆ ਵਾ? ਅਸੀਂ ਇਸ ਕਰਕੇ ਇਹਨਾਂ ਦੋਨਾਂ ਪਾਰਟੀਆਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਸੁਧਰ ਜਾਓ, ਸ਼ਹਿਰ ਦਾ ਮਾਹੌਲ ਸ਼ਾਂਤ ਆ ਤੇ ਸ਼ਾਂਤ ਰਹਿਣ ਦਿਓ। ਜੇ ਅਸੀਂ ਸਿੱਧੇ ਹੋ ਗਏ, ਸਮਾਜ ਇਕੱਠਾ ਹੋ ਗਿਆ, ਫਿਰ ਤੁਹਾਡਾ ਕੁਝ ਨਹੀਂ ਹੋਣਾ। ਅਸੀਂ ਐਸਐਸਪੀ ਸਾਹਿਬ ਨੂੰ, ਐਸਪੀ ਸਾਹਿਬ ਨੂੰ, ਹੋਰ ਸਾਰੇ ਪ੍ਰਸ਼ਾਸਨ ਨੂੰ ਇਹ ਵਾਰਨਿੰਗ ਦਿੰਦੇ ਆ ਕਿ ਇਹਨਾਂ ਤੇ ਬਣਦੀ ਕਾਰਵਾਈ ਕਰੋ। ਸਭ ਤੋਂ ਪਹਿਲਾਂ ਇਹਨਾਂ ਨੇ ਸਾਡੇ ਨਿਆਣਿਆਂ ਨੂੰ ਉੱਥੇ ਢਾਹ ਕੇ ਕੁੱਟਿਆ ਗਊਸ਼ਾਲਾ ਰੋਡ ਤੇ, ਤੇ ਇਹਨਾਂ ਕੋਲ ਜਿਹੜੀ ਰਿਵਾਲਵਰ ਆ ਉਹਦੀ ਵੀ ਛਾਣਬੀਣ ਕੀਤੀ ਜਾਵੇ। ਇਹਨਾਂ ਕੋਲ ਵੀ 2 ਨੰਬਰ ਦੇ ਬੜੇ ਹਥਿਆਰ ਹੈਗੇ ਆ। 18 ਚ ਇਹਨਾਂ ਨੇ ਮੁੰਡਾ ਮਾਰਿਆ ਸਾਡਾ, ਇਹ ਪੁਲਿਸ ਨੂੰ ਕਿਉਂ ਨਹੀਂ ਦੱਸਦੀ? ਇਹਨਾਂ ਨੇ 2 ਨੰਬਰ ਦੀ ਗੋਲੀ ਚਲਾ ਕੇ ਮਾਰਿਆ ਵਾ। ਅਸੀਂ ਹਜੇ ਹਜੇ ਉਹ ਚੁੱਪ ਬੈਠੇ ਆ। ਦੇਖੋ, ਜਿਹੜਾ ਘਰ ਦਾ ਜੀ ਮਰਿਆ ਵਾ, ਉਹਨੂੰ ਤਾਂ ਦੁੱਖ ਲੱਗਣਾ ਹੀ ਆ। ਉਹਦਾ ਵੱਡਾ ਭਰਾ ਮਾਰਿਆ ਵਾ, ਉਹ ਤਾਂ ਤੜਫਦਾ ਫਿਰਦਾ ਵਾ।
ਤੁਸੀਂ ਆਪਣਾ ਦੱਸੋ, ਤੁਹਾਡਾ ਜੀ ਮਰ ਗਿਆ? ਬੜੇ ਭਾਸ਼ਣ ਲੋਕੀ ਦਿੰਦੇ ਸੀ ਉੱਥੇ, ਬੜੇ ਭਾਸ਼ਣ ਦਿੰਦੇ, ਭਾਸ਼ਣ ਦੇਣਾ ਬੜਾ ਸੌਖਾ ਵਾ। ਤੁਸੀਂ ਕਹਿੰਦੇ ਉਹਨਾਂ ਦੇ ਜਨਾਨੀਆਂ ਚੁੱਕ ਲਓ, ਆ ਜਾਓ, ਲਾ ਲਓ ਹੱਥ, ਦੇਖ ਲੈਣੇ ਜਨਾਨੀਆਂ ਨੂੰ। ਤੁਹਾਡੀਆਂ ਜਨਾਨੀਆਂ ਵੀ ਹੈਗੀਆਂ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਸੋਚਣ ਤੋਂ ਪਹਿਲਾਂ ਗੱਲ ਬੜੀ ਧਿਆਨ ਨਾਲ ਸੋਚਿਆ ਕਰੋ ਤੇ ਸਾਡੀਆਂ ਧੀਆਂ ਵੀ ਹੈਗੀਆਂ। ਅਸੀਂ ਨਾ ਕਿਸੇ ਧਰਮ ਦੇ ਖਿਲਾਫ ਬੋਲਦੇ ਆ ਤੇ ਨਾ ਅਸੀਂ ਸੁਣਨਾ ਚਾਹੁੰਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪ੍ਰਧਾਨ ਜੀ, ਹੁਣ।